ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰੇ ਦਾ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਅਸੀਂ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਸਾਡਾ ਵਲੌਗ ਅੱਜ ਦਾ ਪਸੰਦ ਆਊਗਾ। ਤੇ ਜਿਹਨਾਂ ਨੇ ਸਾਨੂੰ ਸਬਸਕ੍ਰਾਈਬ ਕਰ ਲਿਆ ਆ, thank you. ਜਿਨ੍ਹਾਂ ਨੇ ਨਹੀਂ ਕੀਤਾ ਆ, ਉਹ ਸਾਨੂੰ ਕਰ ਲਿਓ। ਜਿਹੜੇ ਨਵੇਂ ਆਏ ਆ ਸਾਡੇ ਵਲੌਗ ਦੇਖਣ, ਉਹ ਸਾਨੂੰ ਪਲੀਜ਼ ਛੇਤੀ ਛੇਤੀ ਸਬਸਕ੍ਰਾਈਬ ਕਰ ਲਿਓ। ਅੱਜ ਦਾ ਜਿਹੜਾ ਵਲੌਗ ਆ, ਤੁਹਾਨੂੰ ਸਾਰਿਆਂ ਨੂੰ ਮਿਕਸ ਮਿਲੂਗਾ। ਚਲੋ ਹੁਣ ਆਪਾਂ ਚੱਲਦੇ ਹਾਂ।
ਅਸੀਂ ਆਏ ਸੀ ਭਾਮ ਨੂੰ ਦਵਾਈ ਲੈਣ। ਸਾਡੀ ਗੁੱਗੋ ਠੀਕ ਨਹੀਂ ਹੈਗੀ। ਹਰਨੂਰ ਸਿੰਘ ਚਲਾ ਰਿਹਾ ਐਕਟਿਵਾ। ਭਾਮ ਅੱਡਾ ਹਨਾ। ਇੱਧਰ ਦੇਖ, ਕਿਸੇ ਨੇ ਅੱਗ ਲਾਈ ਹੋਈ ਆ। ਆਹ ਦੇਖੋ, ਪਾਣੀ ਨੂੰ ਕੈਪਟੀਆਂ ਕਿੱਦਾਂ ਚੱਲਦੀਆਂ ਪਈਆਂ। ਕਈ ਹੋ ਉੱਦਾਂ ਸਮਰਸੀਬਲ ਹੋ ਗਏ ਉਹ ਆ। ਆਹ ਦੇਖੋ, ਆਲੂ ਬੀਜੇ ਆ।
ਆਲੂ, ਆਲੂ।
ਆਲੂ ਬੀਜਤੇ ਆ ਸਾਰੇ। ਆਹ ਦੇ ਖੇਤਾਂ 'ਚ ਪਿੰਡਾਂ ਦਾ ਮਾਹੌਲ। ਪਰਛਾਵੇਂ ਵੀ ਮੁੜ ਪਏ। ਹੁਣ ਅਸੀਂ ਅਜੇ ਕੰਮ ਕਾਰ ਕਰਨਾ ਹੈ। ਠੀਕ ਨਹੀਂ ਸੀ, ਦਵਾ ਲੈਣ ਆਏ ਸੀ। ਆਹ ਦੇ ਝੋਨਾ ਕਈਆਂ ਦਾ ਪੱਕਿਆ, ਕਈਆਂ ਦਾ ਰਹਿੰਦਾ ਹੈ।
ਕਈਆਂ ਦਾ ਵੱਢ ਹੋ ਗਿਆ।
ਕਈਆਂ ਦਾ ਵੱਢ ਹੋ ਗਿਆ, ਪੱਕਿਆ ਜਿਨ੍ਹਾਂ ਦਾ ਤਾਂ। ਇੱਧਰ ਛੱਲੀਆਂ ਦੇ ਵੀ ਮੁੱਕ ਗਿਆ ਕੰਮ, ਗੰਢਿਆਂ ਦਾ। ਖੇਤਾਂ ਦਾ ਵਿਊ ਸ਼ਾਮ ਦਾ। ਅਜੇ ਆਹ ਖੜਾ ਹੀ ਆ ਝੋਨਾ, ਇਹ ਹਰਾ ਆ, ਇਹ ਪਛੇਤਾ ਆ ਮੈਂ ਕਹਿੰਦੀ। ਜਿਹੜੇ ਅਗੇਤੇ ਆ ਉਹ ਵੱਢ ਲਏ ਕੰਬਾਈਨਾਂ ਦੇ ਨਾਲ। ਅਤੇ ਇੱਧਰ ਸਾਡੇ ਪੱਪਲ ਜ਼ਿਆਦਾ ਆ ਭਾਮ ਵਾਲਾ। ਭਾਮ ਤੋਂ ਜੀ ਦਵਾ ਲੈ ਕੇ ਆਉਂਦੇ ਪਏ ਆ। ਬੁਖਾਰ ਸੀਗਾ ਇਹਨੂੰ, ਛਿੱਕਾਂ ਜ਼ੁਕਾਮ, ਕੱਲ੍ਹ ਦੀ ਠੀਕ ਨਹੀਂ ਸੀ।
ਤੇ ਹੁਣ ਆਪਾਂ ਘਰ ਨੂੰ ਜਾਂਦੇ ਪਏ।
ਹੁਣ ਆਪਾਂ ਘਰ ਨੂੰ ਜਾਂਦੇ ਪਏ। ਦਵਾਈ ਲੈ ਲਈਏ। ਸ਼ਾਮ ਦਾ ਵਿਊ। ਆਹ ਦੇਖ ਤਾਂ ਕਿੱਦਾਂ ਬੰਗਲੇ ਖੇਤਾਂ ਦੇ ਵਿੱਚ ਹੈ ਨਾ, ਕਿੰਨੇ ਸੋਹਣੇ ਲੱਗਦੇ। ਇਹ ਕੀੜੇ ਮਕੌੜੇ ਖਾਣੇ ਇਹਨਾਂ ਨੇ।
ਉਹ ਵੀ ਆਲੂ ਬੀਜਦੇ ਪਏ ਹੋਏ।
ਉਹ ਤੇ ਆਲੂ ਬੀਜਦੇ ਪਏ ਨਾ।
ਆਲੂ ਜਾਂ ਮਟਰ।
ਮਟਰ ਨਹੀਂ ਇੰਨੇ ਅਗੇਤੀ।
ਆਲੂ।
ਪਤਾ ਨਹੀਂ ਆਲੂ ਮਟਰ ਇਕੱਠੇ ਹੁੰਦੇ ਆ।
ਆਲੂ ਆ।
ਆਲੂ ਬੀਜਦੇ ਪਏ ਆ। ਕੰਮਾਂ ਕਾਰਾਂ ਵਾਲੇ ਸਾਰੇ ਖੇਤ ਵਾਹੁੰਦੇ ਪਏ ਆ। ਸਾਡੇ ਵੀ ਖੇਤ ਤਿਆਰ ਹੋ ਗਏ, ਉੱਧਰ ਥੋੜ੍ਹਾ ਬਾਜਰਾ ਰਹਿ ਗਿਆ ਖੇਤਾਂ 'ਚ, ਹਰਾ ਬੀਜਣ ਲਈ, ਜਵੀ ਬੀਜਣ ਲਈ।
ਸਾਡਾ ਰੋਡ ਕਿੰਨਾ ਸੋਹਣਾ ਹੈ। ਅੱਜ ਅਸੀਂ ਬਣਾਇਆ ਓਰੀਓ ਬਿਸਕਿਟ ਦਾ ਕੇਕ।
ਛੋਟਾ ਜਿਹਾ ਬਣ ਗਿਆ।
ਛੋਟਾ ਜਿਹਾ ਬਣਿਆ, ਜੋ ਕਿ ਦਿਖਾਲਦੇ ਆ ਤੁਹਾਨੂੰ। ਸਾਰਾ ਕੰਮ ਗੜਬੜ ਹੋਣ ਲੱਗਾ ਸੀ, ਪਰ ਬਚ ਗਿਆ। ਦੇਖੋ ਤਾਂ ਕੁਛ ਇਸ ਤਰ੍ਹਾਂ ਡੈਕੋਰੇਟ ਕੀਤਾ ਇਹਨੂੰ। ਛੋਟਾ ਜਿਹਾ ਹੀ ਉਹਦਾ ਬਣਿਆ, ਚਾਰ ਪੈਕਟਾਂ ਦਾ ਬਣਾਇਆ ਸੀ।
ਪਰ ਟੇਸਟੀ ਲੱਗਦਾ ਹੈ।
ਟੇਸਟੀ ਲੱਗਦਾ ਨਾ ਦੇਖਣ ਨੂੰ।
ਟੇਸਟੀ ਲੱਗਦਾ।
ਚਲੋ ਦੇਖਦੇ ਹਾਂ ਹੁਣ ਕਿੱਦਾਂ ਦਾ ਬਣਿਆ, ਕਿੱਦਾਂ ਦਾ ਨਹੀਂ। ਨੂਰਾ, ਕਟਿੰਗ ਕਰਕੇ ਦੇਖਤਾ ਪੁੱਤ, ਕਿੱਦਾਂ ਦਾ ਬਣਿਆ। ਕਰ ਤਾਂ ਕੇਕ ਤੋਂ ਵੀ ਵੱਡੀ। ਚਲੋ ਦੇਖੋ ਕਿੱਦਾਂ ਦਾ ਬਣਿਆ, ਕਿੱਦਾਂ ਦਾ, ਟੇਸਟ ਕਰਕੇ ਦੇਖਦੇ ਹਾਂ। ਉੱਤੇ ਓਰੀਓ, ਉੱਤੇ ਅਸੀਂ ਜੈਮਸ ਦੇ ਨਾਲ ਡੈਕੋਰੇਟ ਕੀਤਾ ਕ੍ਰਸ਼ ਕਰਕੇ। ਇੱਕ ਚਾਕਲੇਟ ਪਾਈ ਕਿ ਬਿਸਕਿਟ ਇਹਨੂੰ ਉਹ ਚਾਕਲੇਟ ਜਿਹੜੀ ਡੈਰੀ ਮਿਲਕ ਸੀਗੀ, ਉਹ ਸਾਨੂੰ ਚੇਤਾ ਹੀ ਭੁੱਲ ਗਿਆ ਪਾਉਣ ਦਾ।
ਉਹ ਉੱਪਰ।
ਚਲੋ ਕੋਈ ਆਹ ਅਸੀਂ ਜਿਹੜੀਆਂ ਓਰੀਓ ਦੇ ਉੱਤੇ ਸੀਗੀ, ਉਹਦੇ ਫਲਾਵਰ ਜਿਹੇ ਬਣਾਏ।
ਵਿੱਚ ਪਾਉਣ ਸੀ ਕਿ ਵਿੱਚ ਮੈਂ ਮੈਲਟ ਹੋ ਗਿਆ ਨਾ ਹੋਣਾ ਸੀਗਾ। ਫਲਾਵਰ ਜਿਹੇ ਬਣਾਤੇ।
ਫਲਾਵਰ ਜਿਹੇ ਬਣਾਤੇ।
ਇਦਾਂ ਦਾ ਵਿੱਚੋਂ ਆ।
ਆ ਦੇਖੋ ਕੇਕ, ਦੇਖੋ ਅਸੀਂ ਬਣਾਇਆ ਤੇ ਦੇਖੋ ਕਿੰਨਾ ਵਧੀਆ ਬਣਿਆ। ਫਿਰ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦਾ ਬਣਿਆ। ਟੇਸਟ ਕਰਕੇ ਦੱਸੂਗੇ ਵੀ ਕਿੱਦਾਂ ਦਾ ਬਣਿਆ।
ਬਹੁਤ ਟੇਸਟੀ ਹੈ, thank you.
ਇੱਕ ਆਧਾ ਮੰਗਦੀ ਸੀ ਮੈਨੂੰ, ਕੇਕ ਬਣਾ ਕੇ, ਕੇਕ ਬਣਾ ਕੇ ਦਿਓ। ਅਸੀਂ ਕਦੇ ਬਣਾਇਆ ਨਹੀਂ ਸੀ, ਅਸੀਂ ਫਸਟ ਟਾਈਮ ਟਰਾਈ ਕੀਤਾ ਓਰੀਓ ਬਿਸਕਿਟ ਦਾ ਕੇਕ, ਜੋ ਕਿ ਚਾਕਲੇਟ ਸਾਨੂੰ ਜ਼ਿਆਦਾ ਭੁੱਲ ਗਏ ਉੱਤੇ ਡੈਰੀ ਮਿਲਕ ਕ੍ਰਸ਼ ਕਰਕੇ ਪਾਉਣੀ, ਤਾਂ ਅਸੀਂ ਜੈਮਸ ਦੇ ਨਾਲ ਹੀ ਐਨ ਡੈਕੋਰੇਟ ਕੀਤਾ। ਉਹ ਦੇਖਣ ਨੂੰ ਤਾਂ ਯੰਮੀ ਲੱਗਦਾ ਆ, ਬਾਕੀ ਖਾ ਕੇ ਦੇਖਦੇ ਆ। ਬੱਚੇ ਖੁਸ਼ ਆ ਹੋ ਗਏ। ਅਸੀਂ ਇਹ ਸੰਡੇ ਸਪੈਸ਼ਲ ਕੇਕ ਬਣਾਇਆ, ਘਰੇ ਹੀ ਤਿਆਰ ਕੀਤਾ।
ਗਾਇਸ, ਅੱਜ ਆ ਗਿਆ ਸੀ ਸਾਡੇ ਪਾਰਸਲ, ਜੋ ਇੱਕ ਮੇਰਾ ਆ ਗਿਆ ਬੈਗ, ਕਿਉਂਕਿ ਮੇਰੇ ਬਹੁਤ ਸੋਹਣੇ ਜਿਹੇ ਨੰਬਰ ਆਏ ਸੀ। ਅੰਮਾ, ਹਾਂਜੀ, ਮੈਂ ਨਾ ਮੇਰੇ ਬਹੁਤ ਸੋਹਣੇ ਨੰਬਰ ਆਏ।
ਇਹਦੇ ਨੰਬਰ ਵਧੀਆ ਆਏ ਸੀਗੇ ਐਤਕੀ ਰਿਜ਼ਲਟ ਦੇ ਵਿੱਚ। ਥਰਡ ਕਲਾਸ 'ਚ ਪੜ੍ਹਦੀ ਹੈ ਇਹ, ਤਾਂ ਇਹਦੇ ਲਈ ਅਸੀਂ ਬੈਗ ਮੰਗਾਇਆ। ਹੁਣ ਹਰਨੂਰ ਦਾ ਕੱਲ੍ਹ ਨੂੰ ਰਿਜ਼ਲਟ ਆ। ਫਲਿੱਪਕਾਰਟ ਤੋਂ ਮੰਗਾਇਆ ਅਸੀਂ ਇਹਦਾ ਬੈਗ। ਇਹ ਪਾਰਸਲ ਪਰੇ ਰੱਖ ਲਾ।
ਇਹਦੀ ਅਨਬਾਕਸਿੰਗ ਕਰਦੇ।
ਇਹਦੀ ਅਨਬਾਕਸਿੰਗ ਕਰ ਲਓ, ਉਹਦੀ ਰਹਿ ਉਹ 'ਚ ਵੀ ਇਹ ਨਹੀਂ ਪਸੰਦ ਕੀਤਾ ਸੀਗਾ।
ਪਾਊਚ ਵੀ ਆ। ਮੈਨੂੰ ਪਰਪਲ।
ਕਿੱਦਾਂ, ਵਧੀਆ ਲੱਗਦਾ?
ਹਾਂਜੀ, ਪਰਪਲ ਕਲਰ ਤੇ ਪਿੰਕ ਕਲਰ ਆਈ ਲਵ।
ਹਾਂ, ਹੁਣ ਹਰਨੂਰ ਦਾ ਕੱਲ੍ਹ ਨੂੰ ਰਿਜ਼ਲਟ ਲੈਣ ਜਾਣਾ, 11 ਵਜੇ ਤੋਂ 12:30 ਵਜੇ ਤੱਕ ਪੀਟੀਐਮ ਆ। ਹੁਣ ਇਹਦੇ ਵੀ ਦੇਖਦੇ ਆ ਕਿੱਦਾਂ, ਕਿੰਨੇ ਕੁ ਨੰਬਰ ਆਉਂਦੇ ਆ। ਇਹਨੂੰ ਵੀ ਫਿਰ ਕੁਛ ਲੈ ਕੇ ਦੇਵਾਂਗੇ।
ਸਾਡਾ ਆਈਸੀਐਸਈ ਬੋਰਡ ਆ।
ਵਾਓ, ਮੈਂ ਸਾਰੀ
ਦੇਖ ਤਾਂ ਜਿੱਦਾਂ ਦਾ ਦਿਸਦਾ ਸੀ ਉਸ ਤਰ੍ਹਾਂ ਦਾ ਹੀ ਆ।
ਇਹਨੂੰ ਮੈਂ ਹਜੇ ਇਸ ਵਾਰ ਯੂਜ਼ ਨਹੀਂ ਕਰਨਾ।
ਯੂਜ਼ ਕਰਨ ਹੁੰਦਾ।
ਆ ਇਹਦਾ ਹੈਗਾ ਆ, ਪਾਊਚ ਵੀ ਨਾਲ ਮਿਲਿਆ ਇਹਨੂੰ। ਆ ਦੇਖ।
ਸੋਹਣਾ।
ਆ ਪਾਊਚ ਆ, ਆ ਇਹਦਾ ਬੈਗ ਆ। ਇਹ 'ਚ 1, 2, 3, 4 ਜਿੱਪਾਂ ਆ।
ਖੁਸ਼ ਆ?
ਵਾਟਰ ਬੋਟਲ ਵਾਲਾ ਵੀ ਆ।
ਮੈਂ ਬਹੁਤ ਬੜੇ ਲੰਦਰੀ ਪਾਇਆ ਕਰਦੀ ਹਾਂ।
ਖੁਸ਼ ਆ ਹੁਣ?
I am ਬਹੁਤ ਐਕਸਾਈਟਿਡ। ਇੰਗਲਿਸ਼ ਬੋਲਣ ਲੱਗੀ।
ਅਸੀਂ ਪੰਜਾਬੀ 'ਚ ਬਣਾਉਂਦੇ ਹਾਂ। ਚਲੋ ਬੱਚੇ ਖੁਸ਼, ਅਸੀਂ ਵੀ ਖੁਸ਼ ਆ।
ਆ ਛੋਟੀ ਪਾਕਟ ਆ ਇੰਨੀ ਕੁ।
ਇੱਕ ਆਦੀ ਕਹਿੰਦੀ ਸੀ ਬੈਗ, ਇਹਨੂੰ ਲੈ ਕੇ ਵੀ ਦਿੱਤਾ ਸੀ, ਹੁਣ 6 ਮਹੀਨੇ ਨੇ ਫੇਰ ਪਾਊਚ ਵੀ ਖਰਾਬ ਕਰ ਲਿਆ, ਬੈਗ ਵੀ।
ਆ ਵਾਟਰਪ੍ਰੂਫ ਆ ਸ਼ਾਇਦ।
ਅੱਛਾ, ਇਹ ਪਰਪਲ ਕਲਰ ਦਾ ਹੀ ਮੰਗਦੀ ਸੀ, ਪਰਪਲ ਦਾ ਫਿਰ ਇਹਨੂੰ ਲੈ ਕੇ ਦਿੱਤਾ।
ਕਿਉਂਕਿ ਮੇਰੇ ਪਰਪਲ ਕਲਰ ਸ਼ਰਟ ਹੈ ਬਹੁਤ ਜ਼ਿਆਦਾ।
ਇਹਦੇ ਵਿੱਚ ਦੋ
ਹੁਣ ਕੱਲ੍ਹ ਨੂੰ ਇਹਨੇ ਸਕੂਲ ਜਾਣਾ।
ਤੇ ਬੈਗ ਲੈ ਕੇ ਜਾਊਂਗੀ।
ਖੁਸ਼।
ਇਹ 'ਚ ਦੋ ਕੰਪਾਰਟਮੈਂਟ ਆ।
ਕਿੱਦਾਂ ਜਾਣੀ ਕਿ?
ਕਿੱਦਾਂ?
ਅੱਛਾ।
ਮਾਈ ਗੋਡ।
ਚੱਲ ਬਸ ਰਹਿਣ ਦੇ, ਕੋਈ ਗੱਲ ਨਹੀਂ।
ਮੈਂ ਪਾਊਚ ਪਹਿਲੇ ਦੇਖਣਾ।
ਫਲੈਕਸੀ।
ਇੱਕ ਸਾਡਾ ਆ, ਇਹ ਅਸੀਂ ਫੇਰ ਤੁਹਾਨੂੰ ਦੱਸਾਂਗੇ ਕੀ ਇਹਦੇ ਵਿੱਚ ਮੰਗਾਇਆ ਕੀ ਨਹੀਂ। ਅਸੀਂ ਦੋ ਮੰਗਾਏ ਸੀ ਪਾਰਸਲ। ਹੁਣ ਹਰਨੂਰ ਦੇ ਜੇ ਸੋਹਣੇ ਨੰਬਰ ਆਏ, ਇਹਨੂੰ ਵੀ ਕੁਛ ਮੰਗਾ ਕੇ ਦੇਵਾਂਗੇ ਜਾਂ ਇਹਨੂੰ ਕੋਈ ਸ਼ੋਪ ਤੋਂ ਹੀ ਲੈ ਦੇਵਾਂਗੇ, ਜੋ ਇਹਨੂੰ ਚਾਹੀਦਾ ਹੋਇਆ, ਜਿਹੜੀ ਚੀਜ਼ ਦੀ ਲੋੜ ਹੋਈ। ਇਸ ਤਰ੍ਹਾਂ ਬੱਚੇ ਪੜ੍ਹਨ ਨੂੰ ਵੀ ਹੁਸ਼ਿਆਰ ਹੋ ਜਾਂਦੇ ਆ, ਕਹਿਣਾ ਸਾਨੂੰ ਆਹ ਮਿਲਣਾ। ਹੁਣ ਅਗਲਿਆਂ ਤੋਂ ਇਹ ਤੋਂ ਵੀ ਵਧੀਆ ਨੰਬਰ ਲਵੀਂ, ਫਿਰ ਤੈਨੂੰ ਹੋਰ ਕੁਛ ਲੈ ਦੇਵਾਂਗੇ, ਠੀਕ ਆ।
ਓਕੇ।
ਹੁਣ ਇਹਨੂੰ ਇੱਕ ਬੁਖਾਰ ਸੀਗਾ, ਕੱਲ੍ਹ ਦਵਾਈ ਲੈ ਕੇ ਆਂਦੀ ਸੀ।
ਤੇ ਥੋੜੀ ਹੁਣ ਘਟਿਆ।
ਹੁਣ ਥੋੜ੍ਹਾ ਫਰਕ ਹੈ ਇਹਨੂੰ। ਹੁਣ ਕੱਲ੍ਹ ਸਕੂਲ ਤੱਕ ਅਸੀਂ, ਸਕੂਲ ਜਾਣ ਤੱਕ ਅਸੀਂ ਰੈਡੀ ਕਰ ਦਿੱਤੀ ਆ, ਠੀਕ ਆ ਨਾ?
ਪਾ ਕੇ ਦੇਖ।
ਮੈਂ ਸਕੂਲੇ ਚੱਲੀ।
ਸਵੇਰ ਨੂੰ ਜਾਣਾ ਹੁਣ ਸਕੂਲੇ। ਉੱਦਾਂ ਕਹਿੰਦੀ ਛੁੱਟੀ ਕਰਾ ਲਓ, ਹੁਣ ਬੈਗ ਕਰਕੇ ਨਹੀਂ ਕਹਿਣਾ ਨਹੀਂ ਵੀ ਮੈਨੂੰ ਛੁੱਟੀ ਕਰਾ ਲਓ, ਹਨਾ।
ਆ ਲੈ ਕੇ ਜਾਣਾ।
ਹਾਂਜੀ।
ਚੱਲਾਂਗੇ।
ਉੱਧਰ ਮੈਂ ਮਸ਼ੀਨ ਲਾਈ, ਉਹ ਕੱਪੜੇ ਧੋ ਹੁੰਦੇ ਆ। ਅੱਜ ਸਵੇਰੇ ਧੋਤੇ ਨਹੀਂ, ਹੁਣ ਕੱਪੜੇ ਧੋਂਦੀ ਪਈ ਆ।
ਕੱਲ੍ਹ ਆ ਜਾਣੇ ਆ ਸਕੂਲੇ ਤੇ ਮੇਰੀ ਪੀਟੀਐਮ ਆ।
ਤੇਰੀ ਪੀਟੀਐਮ ਆ, ਉੱਥੇ ਵੀ ਜਾਣਾ ਪੈਣਾ ਹੁਣ ਸਾਨੂੰ ਕੱਲ੍ਹ ਨੂੰ।
ਮੈਂ ਕੱਲ ਮੈਂ ਛੇਤੀ ਲੈ ਜਾਊਂਗੀ।
ਚੱਲ ਦੇਖਾਂਗੇ ਹੁਣ, ਮੈਡਮਾਂ ਨੇ ਭੇਜਿਆ ਤਾਂ ਛੇਤੀ ਲੈ ਆਵਾਂਗੇ, ਨਹੀਂ ਤਾਂ ਨਹੀਂ। ਤੁਹਾਨੂੰ ਮਿਕਸ ਵਲੋਗ ਮਿਲੂਗਾ ਕੱਲ੍ਹ ਦਾ ਤੇ ਅੱਜ ਦਾ ਮਿਕਸ। ਹਾਂ, ਕਿਉਂਕਿ ਸਾਤੋਂ ਬਣਿਆ ਨਹੀਂ ਅੱਜ ਵੀ, ਥੋੜ੍ਹਾ ਆਹੀ ਬਣਾਇਆ ਹੁਣ ਅਸੀਂ ਜਿਹੜਾ ਬਣਾਇਆ। ਤਾਂ ਚਲੋ ਫਿਰ ਦੇਖਦੇ ਹਾਂ। Bye bye.
Bye.
ਮੈਂ ਖੇਤਾਂ 'ਚ ਹੁਣ ਲੱਸੀ ਲੈ ਕੇ ਪਾਪਾ ਹੁਣਾਂ ਲਈ, ਪਾਪਾ ਹੁਣੀ ਲੈ ਅੱਗ ਜਿਹੜਾ ਗਲਿਆ ਬਾਜਰਾ ਸੀਗਾ ਉਹਨੂੰ ਜਿਹਦਾ ਬਚਿਆ ਸੀਗਾ ਉਹਨੂੰ ਲਾਤੀ ਅੱਗ। ਹੁਣ ਇੱਥੇ ਆ ਬੀਜਣਾ ਹਰਾ, ਹਰੇ ਦੀ ਤਿਆਰੀ ਕਰਦੇ ਆ। ਮੈਂ ਲੱਸੀ ਲੈ ਕੇ ਆਇਆ ਡੋਲੂ 'ਚ, ਨਾਲ ਪਾਪਾ ਦੇ ਦੋਸਤ ਆ।
ਆਹ ਸਵੇਰੇ ਆਰ ਕੱਢ ਗਏ ਸੀਗੇ। ਇੱਥੇ ਹਰਾ ਬੀਜਣਾ, ਹੁਣ ਹਰੇ ਦੀ ਤਿਆਰੀ ਕਰਦੇ ਆ। ਆਹ ਜਿਹੜਾ ਸਾਰਾ ਗਲਿਆ ਸੀਗਾ ਨਾ ਬਾਜਰਾ, ਦੱਸਦੇ ਸੀਗੇ ਉਦੋਂ, ਉਹਦੇ ਇੰਨਾ ਬਚਿਆ ਆ, ਸਾਰੇ ਨੂੰ ਅੱਗ ਲਾ ਦੇਣੀ ਹੁਣ। ਹਰ ਨੂੰ ਅੱਗ ਲਾ ਦੇਣੀ, ਫਿਰ ਵਾਹ ਦੇਣਾ, ਫਿਰ ਇਹ ਹਰਾ ਸੁੱਕ ਜਾਣਾ, ਫਿਰ ਵਾਹ ਕੇ ਉੱਤੇ ਬੀਜਣਾ ਹਰਾ ਜਵੀ। ਹਰਾ ਜਵੀ ਬੀਜਣੀ ਆ, ਵਿੱਚ ਬੀਜਾਂਗੇ ਸ਼ਲਗਮਾਂ। ਹਾਂ, ਅੱਜ ਮੇਰਾ ਰਿਜ਼ਲਟ ਵੀ ਆ। ਸਾਰੇ ਜਣੇ ਜਾਂਦੇ ਆਪਣਾ ਲੈਣ, ਲੈਣ ਜਾਂਦੇ ਆ, ਕੋਈ ਲੈ ਕੇ ਆਉਂਦਾ। ਮੇਰਾ ਵੀ ਇਹ ਦੇਖਦੇ ਕੀ ਨਿਕਲਦਾ। ਚਲੋ ਹੁਣ ਅੱਗੇ। ਪਾਪਾ ਹੁਣੀ ਲੱਸੀ ਤਾਂ ਪੀ ਲਈ ਸੀਗੀ ਹੁਣ। ਹੁਣ ਮੈਂ ਆਇਆ ਸੀ, ਘਰੋਂ ਜਾ ਕੇ ਆਇਆ, ਪਾਣੀ ਲੈ ਕੇ ਆਇਆ ਉਹਨਾਂ ਲਈ। ਮੈਂ ਸਕੂਟਰੀ ਤੇ ਆ। ਚਲੋ ਚਲੀਏ, ਦੇਖਦੇ ਨੂੰ ਕੀ ਕੀਤਾ ਉਹਨਾਂ ਨੇ। ਮੈਂ ਪਾਣੀ ਲੈ ਆਇਆ ਠੰਡਾ ਠੰਡਾ।
ਅਸੀਂ ਚੱਲੇ ਹਰਨੂਰ ਦੇ ਪੇਰੈਂਟਸ ਮੀਟਿੰਗ ਤੇ, PTM ਤੇ।
PTM ਤੇ।
ਉਹ ਵੀ ਅੱਜ ਦੇਖਦੇ ਆ ਇਹਨੇ ਕੀ ਕੀਤਾ ਸਕੂਲੇ ਪੇਪਰਾਂ ਦੇ ਵਿੱਚ। ਘਰੋਂ ਤਾਂ ਪੜ੍ਹਨ ਦਾ ਟਾਈਮ ਲਾਉਂਦਾ ਰਿਹਾ।
ਪੜ੍ਹਿਆ ਹੀ ਆ ਪੂਰਾ।
ਇੱਧਰ ਸਾਡੇ ਕਿੱਥੇ ਉਹਦੇ ਅੱਗ ਲਾਈ ਸੀ? ਹਾਂਜੀ। ਅੱਜ ਸਵੇਰ ਦੇ ਖੇਤਾਂ 'ਚ ਆਏ ਸੀ ਇਹਦੇ ਪਾਪਾ। ਆਹ ਦੇ ਸਾਰੇ ਅੱਗ ਹਰੇ ਲਈ ਤਿਆਰ ਕਰਦੇ ਪਏ ਆ ਖੇਤ। ਹਰਾ ਬਰਸੀਨ ਜਿਹਨੂੰ ਕਹਿੰਦੇ ਆ, ਉਹ ਪਸ਼ੂਆਂ ਲਈ ਚਾਰਾ ਬੀਜਣਾ ਆ। ਹਰਨੂਰ ਸਿੰਘ ਰਾਈ ਕਰਦਾ ਪਿਆ। ਹੁਣ ਇਹਦੇ ਸਕੂਲੇ PTM 12:30 ਤੱਕ ਸੀਗੀ, 11 ਵਜੇ ਤੋਂ।
ਹਾਂਜੀ।
11 ਵਜੇ ਤੋਂ 12:30 ਤੱਕ ਸੀਗੀ, ਹੁਣ 12 ਵੱਜ ਕੇ 10 ਮਿੰਟ ਹੋ ਗਏ ਆ।
ਲੇਟ ਹੋ ਗਏ ਥੋੜ੍ਹੇ ਜਿਹੇ।
ਅਸੀਂ ਲੇਟ ਜਾਣ ਕੇ ਹੋਏ ਆ। ਅਸੀਂ ਕਿਹਾ ਘਰੋਂ ਉਹਨੂੰ ਅਸੀਂ ਸਕੂਲੋਂ ਫਿਰ ਉਹਨੂੰ ਕੁੜੀ ਨੂੰ ਵੀ ਲੈ ਆਈਏ ਨਾਲ।
ਕਰ ਲਈਏ। ਉਹ ਕਹਿੰਦੇ ਸੀਗੇ।
ਉਹ ਠੀਕ ਨਹੀਂ ਸੀ। ਉਹ ਤੇਰੇ ਨਾਲ ਪੜ੍ਹਦੀਆਂ ਸੀ? ਹਰਨੂਰ ਦੇ ਨਾਲ ਪੜ੍ਹਦੇ ਬੱਚੇ ਆਪਣਾ ਰਿਜ਼ਲਟ ਲੈ ਕੇ ਜਾਂਦੇ ਹੋਏ। ਹਰਨੂਰ ਸਿੰਘ ਲੇਟ ਹੋ ਗਿਆ। ਦੇਖਦੇ ਹਾਂ ਕਿੰਨੇ ਕੁ ਨੰਬਰ ਇਹਦੇ ਆਏ ਆ, ਕਿੱਦਾਂ ਦਾ ਰਿਹਾ ਇਹਦਾ। ਉਹਦੇ ਤਾਂ ਬਹੁਤ ਸੋਹਣੇ ਨੰਬਰ ਆਏ ਆ, 89% ਆਏ ਸੀ ਨਾ?
ਹਾਂਜੀ, ਹਾਂਜੀ।
ਹਾਂ, ਉਹਨੂੰ ਬੈਗ ਮਿਲਿਆ ਗਿਫਟ।
89.94।
ਆ ਇਹਦੇ ਹੁਣ ਦੇਖਦੇ ਆ ਕਿੰਨੇ ਪਰਸੈਂਟ ਆਉਂਦੇ ਆ number.
ICSE board ਆ, ਥੋੜ੍ਹਾ ਸਟੱਡੀ ਡਿਫਿਕਲਟ ਹੋ ਜਾਂਦੀ ਸਾਡੇ।
ਹਾਂ, ਦੇਖਦੇ ਆ। ਉਹਨੂੰ ਕੱਲ੍ਹ ਦੀ ਠੀਕ ਨਹੀਂ ਹੈਗੀ, ਉਲਟੀਆਂ ਜਿਹੀਆਂ ਸੀ, ਬੁਖਾਰ ਦੀ ਦਵਾ ਵੀ ਲਈ ਸੀ। ਅੱਜ ਵੀ ਮੈਂ ਕਿਹਾ ਉਹਨੂੰ ਵੀ ਅਸੀਂ 12:30 ਵਜੇ ਜੇ ਮੈਡਮਾਂ ਨੇ ਦੇ ਦਿੱਤੀ ਛੁੱਟੀ ਤਾਂ ਉਹਨੂੰ ਵੀ ਨਾਲੇ ਲੈ ਆਉਣਾ ਹੈ, ਹਨਾ। ਚਲੋ ਠੀਕ ਆ, ਫਿਰ ਆਉਂਦੇ ਹੋਏ ਤੁਹਾਨੂੰ ਮਿਲਦੇ ਆ। ਹੁਣ ਪਹੁੰਚ ਚੱਲੇ ਅਸੀਂ ਇਹਦੇ ਸਕੂਲ। ਚਲੋ, ਅਸੀਂ ਆ ਗਏ ਹਾਂ ਇਹਨੂੰ ਸਕੂਲੋਂ ਲੈ ਕੇ, ਛੁੱਟੀ ਕਰਾ ਕੇ, ਹਰਨੂਰ ਦੀ PTM attend ਕਰਕੇ। ਹਰਨੂਰ ਦੇ ਸੋਹਣੇ ਆ ਗਏ ਮਾਰਕਸ, 75% ਪੁਆਇੰਟ ਕਿੰਨੇ ਆ?
59।
59% ਇਹਦੇ ਮਾਰਕਸ ਆਏ ਆ। 59। ਰਿਜ਼ਲਟ ਵੀ ਮੇਰੇ ਕੋਲ ਹੀ ਆ ਥੋੜ੍ਹਾ ਜਿਹਾ।
75.59।
ਹਾਂ, ਤਾਂ ਅੱਜ ਇਹ ਠੀਕ ਨਹੀਂ ਸੀਗੀ, ਤਾਂ ਕਰਕੇ ਨਹੀਂ ਲੈ ਕੇ ਆਉਂਦਾ। ਅਸੀਂ ਤੁਹਾਨੂੰ ਆਪਣੇ ਖੇਤ ਵੀ ਦਿਖਾ ਲਈਏ। ਆਹ ਤੇ ਸਾਡੇ ਖੇਤ, ਇੱਥੇ ਸਵੇਰੇ ਅੱਗ ਲਾਈ ਸੀ ਨਾਲ।
ਆ ਹੁਣ ਸਾਰਾ ਹਰਾ ਬੀਜਣ ਲਈ ਤਿਆਰ ਕਰ ਰਹੇ ਆ ਖੇਤ।
ਲੱਸੀ ਦਾ ਪਾਣੀ
ਉਹ ਤੱਕ ਸਾਡਾ ਖੇਤ। ਇੱਥੇ ਹਰਨੂਰ ਲੱਸੀ ਲੈ ਕੇ ਆਇਆ ਸੀ ਆਪਣੇ ਪਾਪਾ ਲਈ, ਹਨਾ। ਸਾਡੇ ਖੇਤਾਂ ਦੇ ਲਾਗੇ ਹੀ ਆ ਅਕੈਡਮੀ ਜਿੱਦਾਂ। ਚਲੋ ਅਸੀਂ ਮੁੜਦੇ ਆ ਪਿੰਡ ਵਾਲਾ ਮੋੜ। ਨੜੇ ਦੇਖ ਲਓ ਜੀ, ਨੜੇ ਸਾਡੇ ਪਿੰਡ ਦੇ ਖੂਹ ਤੇ ਲੱਗੇ। ਹੁਣ ਅਸੀਂ ਚੱਲਦੇ ਆਂ ਘਰ ਨੂੰ। ਆ ਕੇ ਇਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਆ। ਚੌਲ ਬਣਾ ਕੇ ਆਂਦੇ ਉਹ ਮੈਂ ਇਹਦੇ ਲਈ ਆਲੂ ਪਾ ਕੇ, ਜੀਰੇ ਦਾ ਤੜਕਾ ਲਾ ਕੇ, ਪਿਆਜ਼ਾਂ ਵਾਲੇ ਚੌਲ ਚੂਲ ਖਾ ਕੇ ਫੇਰ ਮਿਲਾਂਗੇ ਤੁਹਾਨੂੰ ਹੁਣ ਜਾ ਕੇ। ਭੁੱਖ ਲੱਗੀ ਹੋ ਨਾ?
ਹਾਂਜੀ।
ਬ੍ਰੇਕ ਹੋਈ ਸੀ, ਅਸੀਂ ਬ੍ਰੇਕ ਦੇ ਵਿੱਚ ਇਹਨੂੰ ਲੈ ਆਂਦਾ।
ਸਾਡਾ
ਹਾਏ, ਧੁੱਪ ਕਿੰਨੀ ਆ ਨਾ, 12:30 ਹੋ ਗਏ, 12:45 ਹੋ ਗਿਆ। ਹੁਣ ਅਸੀਂ ਚੱਲਦੇ ਹਾਂ। ਉਹ ਨਿਆਣੇ ਖੇਡਦੇ ਪਏ ਨਾ, ਆ ਦੇਖੋ ਨਿਆਣੇ ਖੇਡਦੇ ਪਏ ਧੁੱਪੇ, ਧੁੱਪ ਦੇ ਵਿੱਚ ਹੀ ਲੱਗੇ ਹੋਏ। ਚਲੋ ਠੀਕ ਆ, ਸਾਡਾ ਘਰ ਆ ਗਿਆ, ਹੁਣ ਅਸੀਂ ਮਿਲਦੇ ਹਾਂ ਬਾਅਦ ਵਿੱਚ ਜਾ ਕੇ।